ਉਹ ਨੀਤੀਆਂ ਲਾਗੂ ਕਰਵਾਉਣ ਵਾਸਤੇ ਇੱਥੋਂ ਦੇ ਜਿਹੜੇ ਅਖੌਤੀ ਹਾਕਮ ਸੀ, ਇੱਥੋਂ ਦੇ ਜੋ ਪੋਲੀਟੀਸ਼ੀਅਨ ਸੀ, ਉਹਨਾਂ ਦੇ ਸਾਹਮਣੇ ਗੂੰ ਦੇ ਗੱਫੇ ਵਰਤਾਏ। ਕਰੋੜਾਂ ਰੁਪਈਏ ਦਾ ਗੂੰ ਇਹਨਾਂ ਨੇ ਖਾਧਾ ਉੱਨੀ ਸੌ ਬਾਨਵੇਂ ਚ ਤੇ ਅੱਜ ਤੱਕ ਖਾਂਦੇ ਆ ਰਹੇ ਨੇ। ਪਰ ਆਹ ਵਿਰਾਸਤ ਜਿਹੜੀ ਜ਼ਮੀਨ ਹੈ, ਇਹ ਸਾਡੇ ਗੁਰੂ ਨਾਨਕ ਦੀ ਵਿਰਾਸਤ ਏ। ਇਸ ਜ਼ਮੀਨ ਤੇ ਹਲ ਵਾਹ ਕੇ ਸਾਡੇ ਗੁਰੂ ਨਾਨਕ ਨੇ ਨਾਅਰਾ ਦਿੱਤਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਵਿਰਾਸਤ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਦੀ ਵਿਰਾਸਤ ਏ। ਤਾਂ ਅਸੀਂ ਇਹ ਵਿਰਾਸਤ ਕਿਵੇਂ ਛੱਡ ਦੇਵਾਂਗੇ? ਜਿੰਨਾ ਚਿਰ ਸਾਡੇ ਚ ਦਮ ਏ, ਸਾਹ ਲੈਂਦੇ ਆ, ਇਸ ਜ਼ਮੀਨ ਦੀ ਰਾਖੀ ਕਰਾਂਗੇ। ਕਿ ਤੁਸੀਂ ਸਾਨੂੰ ਜੇਲ੍ਹ 'ਚ ਡੱਕ ਕੇ, ਤੁਸੀਂ ਸਾਡੇ ਘਰੇ ਪੁਲਿਸ ਬਹਾ ਕੇ, ਸਾਨੂੰ ਗ੍ਰਿਫਤਾਰ ਕਰਕੇ ਡਰਾਉਣਾ ਚਾਹੁੰਦੇ ਹੋ? ਇਹ ਨਸਲ ਉਹ ਏ, ਸਾਨੂੰ ਚਰਖੜੀਆਂ ਤੇ ਵੀ ਚਾੜ੍ਹਿਆ, ਸਾਨੂੰ ਦੇਗਾਂ 'ਚ ਵੀ ਉਬਾਲਿਆ, ਚਾਂਦਨੀ ਚੌਕ ਸਾਡੇ ਸੀਸ ਲੱਥੇ, ਛੋਟੇ ਛੋਟੇ ਬੱਚਿਆਂ ਦੇ ਹਾਰ ਸਾਡੀਆਂ ਮਾਵਾਂ ਦੇ ਗਲਾਂ 'ਚ ਪਏ, ਬੰਦ ਬੰਦ ਕੱਟਿਆ ਗਿਆ, ਚਾਰ ਸਾਲ ਦੇ ਪੁੱਤਰ ਦਾ ਕਲੇਜਾ ਸਾਡੇ ਮੂੰਹ 'ਚ ਪਾਇਆ ਗਿਆ, ਪਰ ਸਾਨੂੰ ਕੋਈ ਡਰਾ ਨਹੀਂ ਸਕਿਆ। ਕਿ ਇੱਥੇ ਸਰਮਾਏਦਾਰਾਂ ਦੀ, ਪੂੰਜੀਪਤੀਆਂ ਦੀ ਜਿਹੜੀ ਦਲਾਲੀ ਕਰਨੀ ਏ, ਉਹ ਦਲਾਲੀ ਲੈਣ ਵਾਸਤੇ ਇਹ ਵੋਟਾਂ ਪੈਂਦੀਆਂ ਨੇ ਕਿ ਕਿਹੜਾ ਬੰਦਾ ਹੈ ਜਿਹਨੂੰ ਲੋਕ ਚਾਹੁੰਦੇ ਨੇ ਕਿ ਦਲਾਲੀ ਕਰੇ। ਤਾਂ ਕੇਵਲ ਵੋਟਾਂ ਪਾ ਕੇ ਦਲਾਲ ਚੁਣੇ ਜਾਂਦੇ ਨੇ, ਨਾ ਕਿ ਸਰਕਾਰ ਚੁਣੀ ਜਾਂਦੀ ਏ। ਸਰਕਾਰ ਹੋ ਸਕਦੀ ਆਮ ਆਦਮੀ ਪਾਰਟੀ ਦੀ, ਪਰ ਰਾਜ ਆਮ ਆਦਮੀ ਪਾਰਟੀ ਦਾ ਨਹੀਂ ਆ। ਸਰਕਾਰ ਹੋ ਸਕਦੀ ਬੀਜੇਪੀ ਦੀ, ਪਰ ਰਾਜ ਬੀਜੇਪੀ ਦਾ ਨਹੀਂ ਹੈ। ਰਾਜ ਕੱਲ੍ਹ ਵੀ ਇੱਥੇ ਅਡਾਨੀਆਂ ਤੇ ਅੰਬਾਨੀਆਂ ਦਾ ਸੀ, ਰਾਜ ਅੱਜ ਵੀ ਅਡਾਨੀਆਂ ਤੇ ਅੰਬਾਨੀਆਂ। ਕੇਵਲ ਦਲਾਲ ਬਦਲੇ ਨੇ। ਕਿ ਵੋਟ ਸਿਆਸਤ ਦੇ ਵਿੱਚੋਂ ਪਾਰਟੀ ਬਦਲਣ ਨਾਲ, ਨਾਂ ਬਦਲਣ ਨਾਲ ਕੋਈ ਵਿਚਾਰਧਾਰਾ ਨਹੀਂ ਬਦਲਦੀ, ਕੋਈ ਨੀਤੀ ਤੇ ਨੀਅਤ ਨਹੀਂ ਬਦਲਦੀ। ਨੀਤੀ ਤੇ ਨੀਅਤ ਹਮੇਸ਼ਾ ਸਾਰਿਆਂ ਦੀ ਇੱਕੋ ਰਹਿੰਦੀ ਏ। ਭਗਵੰਤ ਮਾਨ ਨੂੰ ਪੁੱਛ ਲਵੋ ਤਾਂ ਕਹਿੰਦਾ ਜੀ ਧਰਨੇ ਨੇ ਜਿਹੜੇ ਇਹ ਵਿਕਾਸ ਦੇ ਰਾਹ 'ਚ ਰੋੜਾ ਨੇ, ਇਹ ਪੰਜਾਬ ਦਾ ਵਿਕਾਸ ਰੋਕਦੇ ਨੇ। ਓਏ ਭੜਵਿਆ ਨਖਿੱਧ, ਦੋ ਹਜ਼ਾਰ ਵੀਹ ਤੋਂ ਲੈ ਕੇ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਸਾਂ, ਤਾਂ ਤੇਰੀਆਂ ਜਿਣਸਾਂ ਜਿੰਨੇ ਐਮਐਲਏ ਤੇਰੇ ਹੈਗੇ ਨੇ, ਸਮੇਤ ਤੇਰੇ, ਸਮੇਤ ਤੇਰਾ ਸਪੀਕਰ ਕਰਤਾਰ ਸੰਧਵਾਂ, ਸਮੇਤ ਤੁਹਾਡਾ ਪ੍ਰਧਾਨ ਜਿਹੜਾ ਚੀਮਾ, ਸਾਰੇ ਦੇ ਸਾਰੇ ਸਾਡੇ ਇਹਨਾਂ ਧਰਨਿਆਂ 'ਚ ਆ ਕੇ ਬਹਿੰਦੇ ਸੀ। ਅਸੀਂ ਇਹਨਾਂ ਨੂੰ ਮੂੰਹ ਨਹੀਂ ਲਾਇਆ, ਬੋਲਣ ਦੀ ਗੱਲ ਦੂਰ, ਇਹਨਾਂ ਦਾ ਨਾਂ ਅਨਾਉਂਸ ਨਹੀਂ ਕੀਤਾ ਕਦੇ ਸਟੇਜ ਤੋਂ, ਪਰ ਫਿਰ ਵੀ ਤੁਸੀਂ ਹਰ ਧਰਨੇ 'ਚ ਆਉਂਦੇ ਸੀ ਤੇ ਮੂਹਰੇ ਬੈਠ ਕੇ ਜਾਂਦੀ ਉੱਠ ਕੇ ਚਲੇ ਜਾਂਦੇ ਸੀ। ਉਦੋਂ ਇਹ ਧਰਨੇ ਵਿਕਾਸ 'ਚ ਰੋੜਾ ਨਹੀਂ ਸੀ? ਜੇ ਵਿਕਾਸ 'ਚ ਰੋੜਾ ਸੀ ਤਾਂ ਫਿਰ ਤੁਸੀਂ ਉਦੋਂ ਕੀ ਅੰਬ ਲੈਣ ਆਉਂਦੇ ਸੀ? ਕਿਉਂਕਿ ਉਦੋਂ ਅਜੇ ਦਲਾਲੀ ਕਰਨ ਦੀ ਲੋੜ ਸੀ, ਉਦੋਂ ਦਲਾਲ ਬਣਨਾ ਚਾਹੁੰਦੇ ਸੀ। ਤਾਂ ਜਦੋਂ ਦਲਾਲ ਬਣਨਾ ਸੀ ਉਦੋਂ ਇਹ ਧਰਨੇ ਠੀਕ ਸੀ, ਇਹ ਪਾਕ ਪਵਿੱਤਰ ਕਾਰਜ ਸੀ, ਇਹ ਵਿਕਾਸ ਦੇ ਰਾਹ 'ਚ ਰੋੜਾ ਨਹੀਂ ਸੀ। ਉਦੋਂ ਚੰਡੀਗੜ੍ਹ ਜਾਣ ਦਾ ਹੱਕ ਸੀ, ਦਿੱਲੀ ਜਾਣ ਦਾ ਹੱਕ ਸੀ, ਪਰ ਜਿਵੇਂ ਦਲਾਲੀ ਕਰਨ ਦਾ ਮੌਕਾ ਮਿਲ ਗਿਆ, ਸਾਰਾ ਕੁਝ ਬਦਲ ਗਿਆ। ਦੀ ਰਾਖੀ ਕਰਦੇ ਹੋਏ, ਆਪਦੀ ਰੋਟੀ ਦੀ ਰਾਖੀ ਕਰਦੇ ਹੋਏ ਆਪਦੇ ਵੱਡਿਆਂ ਦੀ ਵਿਰਾਸਤ ਔਰ ਛੋਟਿਆਂ ਦੀ ਅਮਾਨਤ ਦੀ ਰਾਖੀ ਕਰਦੇ ਹੋਏ ਜੋ ਜਾਰੂ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਸ ਸਮੇਂ ਜਦੋਂ ਆਪਾਂ ਡੀਸੀ ਦਫ਼ਤਰ ਫਰੀਦਕੋਟ ਦੇ ਅੱਗੇ ਇਹ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ ਇਕੱਠੇ ਹੋਏ ਆ, ਤਾਂ ਮੇਰੇ ਮਨ ਵਿੱਚ ਤਿੰਨ ਸਵਾਲ ਆਉਂਦੇ ਨੇ: ਕੀ, ਕਿਉਂ ਤੇ ਕਿਵੇਂ। ਇਹ ਬੇਸਿਕ ਸਵਾਲ ਨੇ। ਜਦੋਂ ਵੀ ਤੁਸੀਂ ਕਿਸੇ ਕਾਰਜ ਨੂੰ ਲੈ ਕੇ ਮੈਦਾਨ ਵਿੱਚ ਆਓਗੇ ਤਾਂ ਤਿੰਨੇ ਸਵਾਲਾਂ ਦੇ ਜਵਾਬ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਤੁਸੀਂ ਕੀ ਕਰਨਾ ਹੈ, ਕਿਉਂ ਕਰਨਾ ਹੈ ਤੇ ਕਿਵੇਂ ਕਰਨਾ ਹੈ। ਤੇ ਇਹੀ ਬੇਸਿਕ ਸਵਾਲ ਤੁਹਾਨੂੰ ਆਪਦੇ ਦੁਸ਼ਮਣ ਤੇ ਵੀ ਲਾਗੂ ਕਰਨੇ ਪੈਣਗੇ ਕਿ ਤੁਹਾਡਾ ਦੁਸ਼ਮਣ ਕੀ ਕਰ ਰਿਹਾ ਹੈ, ਕਿਉਂ ਕਰ ਰਿਹਾ ਤੇ ਕਿਵੇਂ ਕਰ ਰਿਹਾ। ਤਾਂ ਅੱਜ ਜਦੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਸਾਡੇ ਕਿਸਾਨ ਗ੍ਰਿਫਤਾਰ ਕੀਤੇ ਸੀ, ਉਹਨਾਂ ਦੀ ਰਿਹਾਈ ਤੇ ਬਾਕੀ ਮੰਗਾਂ ਵਾਸਤੇ ਜੁੜ ਬੈਠਣ ਦਾ ਪ੍ਰੋਗਰਾਮ ਦਿੱਤਾ, ਤਾਂ ਬੇਸ਼ੱਕ ਰਾਤ ਹੀ ਸਾਰੇ ਜਿਹੜੇ ਗ੍ਰਿਫਤਾਰ ਕਿਸਾਨ ਸੀ ਉਹਨਾਂ ਨੂੰ ਜੇਲ੍ਹਾਂ ਚੋਂ ਰਿਲੀਜ਼ ਕਰ ਦਿੱਤਾ। ਤਾਂ ਪਰ ਕੁਝ ਸਵਾਲ ਜਿਹੜੇ ਕੀ, ਕਿਉਂ ਤੇ ਕਿਵੇਂ ਵਾਲੇ ਤੇ ਸਾਨੂੰ ਮੁਖਾਤਬ ਹੋਣਾ ਹੀ ਹੋਣਾ ਪਏਗਾ। ਸਾਰਿਆਂ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਤਾਂ ਸਾਨੂੰ ਉਹਦਾ ਖੁਸ਼ੀ ਹੋਈ, ਚੰਗਾ ਲੱਗਾ। ਕਿਉਂ? ਇਸ ਕਰਕੇ ਨਹੀਂ ਕਿ ਇਹਨਾਂ ਦਾ ਝੰਡਾ ਵੱਖਰਾ ਏ, ਇਹਨਾਂ ਦਾ ਨਾਂ ਵੱਖਰਾ, ਪਾਰਟੀ ਵੱਖਰੀ ਏ, ਇਹਨਾਂ ਦਾ ਚੋਣ ਨਿਸ਼ਾਨ ਵੱਖਰਾ ਏ, ਇਹ ਚੰਗੇ ਬੰਦੇ ਨੇ, ਇਸ ਕਰਕੇ ਨਹੀਂ ਹੋਈ ਖੁਸ਼ੀ। ਖੁਸ਼ੀ ਇਸ ਗੱਲ ਦੀ ਸੀ ਕਿ ਜਿਹੜੀ ਗੱਲ ਅਸੀਂ ਆਪਦੇ ਕਿਸਾਨਾਂ ਨੂੰ ਲੰਮੇ ਸਮੇਂ ਤੋਂ ਸਮਝਾ ਰਹੇ ਸੀ ਕਿ ਵੋਟਾਂ ਵਾਲੀ ਸਿਆਸਤ ਦੇ ਵਿੱਚੋਂ ਤੁਹਾਡੇ ਮਸਲਿਆਂ ਦਾ ਹੱਲ ਨਹੀਂ ਨਿਕਲਣਾ, ਤਾਂ ਜਿਹੜਾ ਅਸੀਂ ਲੰਮੇ ਸਮੇਂ ਤੋਂ ਸਮਝਾ ਰਹੇ ਸੀ, ਕਿਤੇ ਸਾਡੇ ਤੋਂ ਗੜਬੜ ਰਹੀ ਕਿ ਉਹਨੂੰ ਅਸੀਂ ਪੂਰੀ ਤਰ੍ਹਾਂ ਨਹੀਂ ਸਮਝਾ ਸਕੇ, ਤਾਂ ਖੁਸ਼ੀ ਇਸ ਗੱਲ ਦੀ ਸੀ ਕਿ ਪ੍ਰੈਕਟੀਕਲ ਹੋ ਗਿਆ। ਹੁਣ ਇਹ ਪ੍ਰੈਕਟੀਕਲ ਚੋਂ ਜ਼ਰੂਰ ਸਿੱਖ ਲੈਣਗੇ, ਕਿਉਂਕਿ ਕੱਲੀ ਥਿਊਰੀ ਨਾਲ ਕਦੇ ਵੀ ਕੋਈ ਕਾਰਜ ਸੰਪੂਰਨ ਨਹੀਂ ਹੁੰਦਾ ਜਿੰਨਾ ਚਿਰ ਤੁਸੀਂ ਪ੍ਰੈਕਟੀਕਲ ਨਾ ਕਰੋਗੇ। ਤਾਂ ਪੰਜਾਬ ਦੇ ਲੋਕਾਂ ਨੇ ਇੱਕ ਪ੍ਰੈਕਟੀਕਲ ਕਰ ਲਿਆ ਕਿ ਵੋਟ ਸਿਆਸਤ ਦੇ ਵਿੱਚੋਂ ਪਾਰਟੀ ਬਦਲਣ ਨਾਲ, ਨਾਂ ਬਦਲਣ ਨਾਲ ਕੋਈ ਵਿਚਾਰਧਾਰਾ ਨਹੀਂ ਬਦਲਦੀ, ਕੋਈ ਨੀਤੀ ਤੇ ਨੀਅਤ ਨਹੀਂ ਬਦਲਦੀ। ਨੀਤੀ ਤੇ ਨੀਅਤ ਹਮੇਸ਼ਾ ਸਾਰਿਆਂ ਦੀ ਇੱਕੋ ਰਹਿੰਦੀ ਏ। ਇਹ ਚੋਣਾਂ ਕੀ ਨੇ? ਚੋਣਾਂ ਕੇਵਲ ਇਹੋ ਨੇ ਕਿ ਇੱਥੇ ਸਰਮਾਏਦਾਰਾਂ ਦੀ, ਪੂੰਜੀਪਤੀਆਂ ਦੀ ਜਿਹੜੀ ਦਲਾਲੀ ਕਰਨੀ ਏ, ਉਹ ਦਲਾਲੀ ਲੈਣ ਵਾਸਤੇ ਇਹ ਵੋਟਾਂ ਪੈਂਦੀਆਂ ਨੇ ਕਿ ਕਿਹੜਾ ਬੰਦਾ ਹੈ ਜਿਹਨੂੰ ਲੋਕ ਚਾਹੁੰਦੇ ਨੇ ਕਿ ਦਲਾਲੀ ਕਰੇ।
ਤਾਂ ਕੇਵਲ ਵੋਟਾਂ ਪਾ ਕੇ ਦਲਾਲ ਚੁਣੇ ਜਾਂਦੇ ਨੇ, ਨਾ ਕਿ ਸਰਕਾਰ ਚੁਣੀ ਜਾਂਦੀ ਹੈ। ਸਰਕਾਰ ਤੇ ਰਾਜ ਦੋਵੇਂ ਅਲੱਗ ਚੀਜ਼ਾਂ ਨੇ। ਸਰਕਾਰ ਹੋ ਸਕਦੀ ਆਮ ਆਦਮੀ ਪਾਰਟੀ ਦੀ, ਪਰ ਰਾਜ ਆਮ ਆਦਮੀ ਪਾਰਟੀ ਦਾ ਨਹੀਂ ਆ। ਸਰਕਾਰ ਹੋ ਸਕਦੀ ਬੀਜੇਪੀ ਦੀ, ਪਰ ਰਾਜ ਬੀਜੇਪੀ ਦਾ ਨਹੀਂ ਹੈ। ਰਾਜ ਕੱਲ ਵੀ ਇੱਥੇ ਅਡਾਨੀਆਂ ਤੇ ਅੰਬਾਨੀਆਂ ਦਾ ਸੀ, ਰਾਜ ਅੱਜ ਵੀ ਅਡਾਨੀਆਂ ਤੇ ਅੰਬਾਨੀਆਂ ਦਾ, ਕੇਵਲ ਦਲਾਲ ਬਦਲੇ ਨੇ।
ਬੋਲੇ ਸੋ ਨਿਹਾਲ।
ਮੇਰੀ ਜੇਬ ਦੇ ਵਿੱਚ ਫੋਨ ਹੈ, ਮੈਂ ਵੇਚਣਾ ਹੈ। ਇੱਕ ਦਲਾਲ ਮੈਨੂੰ ਦਸ ਹਜ਼ਾਰ ਰੁਪਈਆ ਦਵਾਉਂਦਾ, ਦੂਜਾ ਗਿਆਰਾਂ ਹਜ਼ਾਰ ਦਵਾਉਂਦਾ, ਤੀਜਾ ਨੌਂ ਹਜ਼ਾਰ ਦਵਾਉਂਦਾ। ਤਾਂ ਤਿੰਨਾਂ ਦਲਾਲਾਂ ਦੇ ਨਾਲ ਜਿਹਨੂੰ ਮਰਜ਼ੀ ਮੈਂ ਵਿੱਚ ਪਾ ਲਵਾਂ, ਰੁਪਈਏ ਹਜ਼ਾਰ ਦਾ ਇੱਧਰ ਉੱਧਰ ਹੋਣਾ ਏ। ਇਹ ਫੋਨ ਦੀ ਜਿਹੜੀ ਸਥਿਤੀ ਏ ਉਹ ਨਹੀਂ ਬਦਲਣੀ ਬਿਲਕੁਲ ਵੀ। ਤਾਂ ਇਵੇਂ ਹੀ ਇਹ ਦਲਾਲ ਚੁਣੇ ਜਾਣ ਨਾਲ ਉੱਨੀ ਇੱਕੀ ਫਰਕ ਪੈਂਦਾ ਏ, ਪਰ ਲੋਕਾਂ ਦੀ ਸਥਿਤੀ ਨਹੀਂ ਬਦਲਦੀ। ਜਦੋਂ ਅਸੀਂ ਚੰਡੀਗੜ੍ਹ ਨੂੰ ਘੇਰਨ ਚੱਲੇ ਸੀ ਤਾਂ ਕੀ ਵਜ੍ਹਾ ਵੀ ਕਿਉਂ ਸਾਨੂੰ ਸਾਡੇ ਘਰਾਂ ਨੂੰ ਪੁਲਿਸ ਛਾਉਣੀਆਂ ਬਣਾਇਆ, ਕਿਉਂ ਸਾਡੀਆਂ ਕੰਧਾਂ ਟੱਪ ਟੱਪ ਕੇ ਸਾਡੇ ਬੂਹੇ ਤੋੜੇ, ਕਿਉਂ ਸਾਨੂੰ ਫੜ ਕੇ ਜੇਲ੍ਹ 'ਚ ਤਾੜਿਆ? ਭਗਵੰਤ ਮਾਨ ਨੂੰ ਪੁੱਛ ਲਵੋ ਤਾਂ ਕਹਿੰਦਾ ਜੀ ਧਰਨੇ ਨੇ ਜਿਹੜੇ ਇਹ ਵਿਕਾਸ ਦੇ ਰਾਹ 'ਚ ਰੋੜਾ ਨੇ, ਇਹ ਪੰਜਾਬ ਦਾ ਵਿਕਾਸ ਰੋਕਦੇ ਨੇ। ਓਏ ਭੜਵਿਆ ਨਖਿੱਧਾ, ਜਦੋਂ ਉੱਨੀ ਸੌ ਦੋ ਹਜ਼ਾਰ ਵੀਹ ਤੋਂ ਲੈ ਕੇ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਸਾਂ, ਤਾਂ ਤੇਰੀਆਂ ਜਿਣਸਾਂ ਜਿੰਨੇ ਐਮਐਲਏ ਤੇਰੇ ਹੈਗੇ ਨੇ, ਸਮੇਤ ਤੇਰੇ ਸਮੇਤ ਤੇਰਾ ਸਪੀਕਰ ਕਰਤਾਰ ਸੰਧਵਾਂ, ਸਮੇਤ ਤੁਹਾਡਾ ਪ੍ਰਧਾਨ ਜਿਹੜਾ ਚੀਮਾ, ਸਾਰੇ ਦੇ ਸਾਰੇ ਸਾਡੇ ਇਹਨਾਂ ਧਰਨਿਆਂ 'ਚ ਆ ਕੇ ਬਹਿੰਦੇ ਸੀ। ਅਸੀਂ ਇਹਨਾਂ ਨੂੰ ਮੂੰਹ ਨਹੀਂ ਲਾਇਆ, ਬੋਲਣ ਦੀ ਗੱਲ ਦੂਰ, ਇਹਨਾਂ ਦਾ ਨਾਂ ਅਨਾਉਂਸ ਨਹੀਂ ਕੀਤਾ ਕਦੇ ਸਟੇਜ ਤੋਂ, ਪਰ ਫਿਰ ਵੀ ਤੁਸੀਂ ਹਰ ਧਰਨੇ 'ਚ ਆਉਂਦੇ ਸੀ ਤੇ ਮੂਹਰੇ ਬੈਠ ਕੇ ਜਾਂਦੀ ਉੱਠ ਕੇ ਚਲੇ ਜਾਂਦੇ ਸੀ। ਉਦੋਂ ਇਹ ਧਰਨੇ ਵਿਕਾਸ 'ਚ ਰੋੜਾ ਨਹੀਂ ਸੀ? ਜੇ ਵਿਕਾਸ 'ਚ ਰੋੜਾ ਸੀ ਤਾਂ ਫਿਰ ਤੁਸੀਂ ਉਦੋਂ ਕੀ ਅੰਬ ਲੈਣ ਆਉਂਦੇ ਸੀ? ਕਿਉਂਕਿ ਉਦੋਂ ਅਜੇ ਦਲਾਲੀ ਕਰਨ ਦੀ ਲੋੜ ਸੀ, ਉਦੋਂ ਦਲਾਲ ਬਣਨਾ ਚਾਹੁੰਦੇ ਸੀ। ਤਾਂ ਜਦੋਂ ਦਲਾਲ ਬਣਨਾ ਸੀ ਉਦੋਂ ਇਹ ਧਰਨੇ ਠੀਕ ਸੀ, ਇਹ ਪਾਕ ਪਵਿੱਤਰ ਕਾਰਜ ਸੀ, ਇਹ ਵਿਕਾਸ ਦੇ ਰਾਹ 'ਚ ਰੋੜਾ ਨਹੀਂ ਸੀ। ਉਦੋਂ ਚੰਡੀਗੜ੍ਹ ਜਾਣ ਦਾ ਹੱਕ ਸੀ, ਦਿੱਲੀ ਜਾਣ ਦਾ ਹੱਕ ਸੀ, ਪਰ ਜਿਵੇਂ ਦਲਾਲੀ ਕਰਨ ਦਾ ਮੌਕਾ ਮਿਲ ਗਿਆ ਸਾਰਾ ਕੁਝ ਬਦਲ ਗਿਆ। ਹੋਇਆ ਕਿ ਸਾਨੂੰ ਗ੍ਰਿਫਤਾਰ ਕਰਕੇ ਚਾਹੁੰਦੇ ਕੀ ਨੇ ਤੇ ਕਿਉਂ ਚਾਹੁੰਦੇ ਨੇ? ਅਸਲ ਦੇ ਵਿੱਚ ਕੋਈ ਚੰਡੀਗੜ੍ਹ ਜਾਣ ਦਾ ਮਸਲਾ ਨਹੀਂ, ਕੋਈ ਦਿੱਲੀ ਜਾਣ ਦਾ ਮਸਲਾ ਨਹੀਂ ਹੈ, ਕੋਈ ਡੀਸੀ ਦਫ਼ਤਰ ਘੇਰਨ ਦਾ ਮਸਲਾ ਨਹੀਂ ਹੈ। ਮਸਲਾ ਇਹ ਆ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਆਰਥਰ ਡੰਕਲ ਦੀਆਂ ਦਿੱਤੀਆਂ ਹੋਈਆਂ ਨੀਤੀਆਂ ਡਬਲਯੂ ਟੀ ਓ ਦੇ ਰਾਹੀਂ ਭਾਰਤ ਵਿੱਚ ਲਾਗੂ ਕਰਨ ਲਈ ਲੈ ਕੇ ਆਂਦੀਆਂ ਗਈਆਂ, ਤਾਂ ਸ਼ਬਦ ਮੈਨੂੰ ਲੱਗਦਾ ਖਰੇ ਜ਼ਿਆਦਾ ਕਰੜਾ ਨਾ ਹੋਵੇ, ਉਹ ਨੀਤੀਆਂ ਲਾਗੂ ਕਰਵਾਉਣ ਵਾਸਤੇ ਇੱਥੋਂ ਦੇ ਜਿਹੜੇ ਅਖੌਤੀ ਹਾਕਮ ਸੀ, ਇੱਥੋਂ ਦੇ ਜੋ ਪੋਲੀਟੀਸ਼ੀਅਨ ਸੀ, ਉਹਨਾਂ ਦੇ ਸਾਹਮਣੇ ਗੂੰ ਦੇ ਗੱਫੇ ਵਰਤਾਏ। ਕਰੋੜਾਂ ਰੁਪਈਏ ਦਾ ਗੂੰ ਇਹਨਾਂ ਨੇ ਖਾਧਾ ਉੱਨੀ ਸੌ ਬਾਨਵੇਂ ਚ ਤੇ ਅੱਜ ਤੱਕ ਖਾਂਦੇ ਆ ਰਹੇ ਨੇ। ਕਿਉਂ? ਕਿ ਉਹ ਡਬਲਯੂ ਟੀ ਓ ਦੀਆਂ ਨੀਤੀਆਂ ਲਾਗੂ ਕਰਨੀਆਂ ਭਾਰਤ ਵਿੱਚ ਕਿਉਂ ਕਰਨੀਆਂ ਨੇ? ਕਿਉਂਕਿ ਭਾਰਤ ਦੇ ਲੋਕਾਂ ਦੀ, ਖਾਸ ਕਰਕੇ ਪੰਜਾਬ ਦੀ ਜ਼ਮੀਨ ਹਥਿਆਉਣੀ ਏ। ਉਸ ਮੁਆਹਿਦੇ ਦੇ ਵਿੱਚ ਸ਼ਰਤ ਸੀ ਕਿ ਦੋ ਹਜ਼ਾਰ ਪੱਚੀ ਤੱਕ ਇਹ ਜ਼ਮੀਨਾਂ ਜਾਂ ਤੁਹਾਨੂੰ ਪੈਸਿਆਂ ਨਾਲ ਖਰੀਦ ਕੇ ਦਿਆਂਗੇ ਤੇ ਜਾਂ ਤੁਹਾਨੂੰ ਠੇਕੇ ਤੇ ਦਵਾਵਾਂਗੇ। ਕਿਸਾਨਾਂ ਨੂੰ ਖੇਤੀ ਚੋਂ ਕੱਢ ਕੇ ਇਹਨਾਂ ਜ਼ਮੀਨਾਂ ਦੀ ਮਾਲਕੀ ਤੁਹਾਡੇ ਹੱਥ 'ਚ ਦਿਆਂਗੇ। ਜੇ ਕਿਸੇ ਨੂੰ ਭਰਮ ਭੁਲੇਖਾ ਲੱਗਦਾ ਹੋਵੇ ਤਾਂ ਦੇਖ ਲਵੇ, ਬਿਲ ਗੇਟਸ ਸਾਢੇ ਚਾਰ ਲੱਖ ਏਕੜ ਜ਼ਮੀਨ ਦਾ ਮਾਲਕ ਬਣ ਗਿਆ ਏ। ਉਹ ਦੇਖ ਲਵੇ, ਮੁਦਨ ਜਿਆਂਗ ਨਾਂ ਦੀ ਡੇਅਰੀ ਸਤਾਰਾਂ ਸਵਾ ਤਿੰਨ ਕਰੋੜ ਏਕੜ ਜ਼ਮੀਨ ਦੀ ਮਾਲਕ ਬਣ ਗਈ ਏ। ਸੈਕਟਰੀ ਸਾਹਿਬ ਨੇ ਮਗਰੋਂ ਇਸ਼ਾਰਾ ਕਰ ਦਿੱਤਾ ਏ। ਤਾਂ ਸਤਾਰਾਂ ਸਤਾਰਾਂ ਕਰੋੜ ਏਕੜ ਜ਼ਮੀਨ ਦੀਆਂ ਮਾਲਕੀਆਂ ਇਹਨਾਂ ਨੀਤੀਆਂ ਤੇ ਚੱਲਦਿਆਂ ਹੋਇਆਂ ਗਰੀਬ ਮੁਲਕਾਂ ਦੇ ਕਿਸਾਨਾਂ ਨੂੰ ਉਜਾੜ ਕੇ ਇਹਨਾਂ ਨੇ ਹਾਸਲ ਕੀਤੀਆਂ। ਸਮਾਂ ਥੋੜਾ, ਮੈਂ ਬਸ ਇੱਕੋ ਗੱਲ ਤੁਹਾਡੇ ਇਸ ਇਕੱਠ ਰਾਹੀਂ ਇਹਨਾਂ ਬੇਸ਼ਰਮਾਂ ਤਾਈਂ ਦੱਸ ਦੇਣੀ ਚਾਹੁੰਦਾ ਕਿ ਤੁਸੀਂ ਸਾਨੂੰ ਜੇਲ੍ਹ 'ਚ ਡੱਕ ਕੇ, ਤੁਸੀਂ ਸਾਡੇ ਘਰੇ ਪੁਲਿਸ ਬਹਾ ਕੇ, ਸਾਨੂੰ ਗ੍ਰਿਫਤਾਰ ਕਰਕੇ ਡਰਾਉਣਾ ਚਾਹੁੰਦੇ ਹੋ। ਇਹ ਨਸਲ ਉਹ ਏ, ਸਾਨੂੰ ਚਰਖੜੀਆਂ ਤੇ ਵੀ ਚਾੜਿਆ, ਸਾਨੂੰ ਦੇਗਾਂ 'ਚ ਵੀ ਉਬਾਲਿਆ, ਚਾਂਦਨੀ ਚੌਕ 'ਚ ਸਾਡੇ ਸੀਸ ਲੱਥੇ, ਛੋਟੇ ਛੋਟੇ ਬੱਚਿਆਂ ਦੇ ਹਾਰ ਸਾਡੀਆਂ ਮਾਵਾਂ ਦੇ ਗਲਾਂ 'ਚ ਪਏ, ਬੰਦ ਬੰਦ ਕੱਟਿਆ ਗਿਆ, ਚਾਰ ਸਾਲ ਦੇ ਪੁੱਤਰ ਦਾ ਕਲੇਜਾ ਸਾਡੇ ਮੂੰਹ 'ਚ ਪਾਇਆ ਗਿਆ, ਪਰ ਸਾਨੂੰ ਕੋਈ ਡਰਾ ਨਹੀਂ ਸਕਿਆ, ਸਾਨੂੰ ਰੋਕ ਨਹੀਂ ਸਕਿਆ। ਤੇਈ ਤੇਈ ਸਾਲਾਂ ਦੇ ਸਾਨੂੰ ਫਾਂਸੀਆਂ ਲੱਗੀਆਂ, ਪਿੰਜਰਾ ਜੇਲ੍ਹਾਂ ਸਾਨੂੰ ਕੱਟਣੀਆਂ ਪਈਆਂ, ਪਰ ਅਸੀਂ ਨਾ ਡਰੇ ਹਾਂ ਤੇ ਨਾ ਝੁਕੇ ਹਾਂ ਤੇ ਨਾ ਵਾਪਸ ਮੁੜੇ। ਤਿੰਨ ਤਰ੍ਹਾਂ ਦੇ ਸੰਸਾਰ 'ਚ ਲੋਕ, ਲੜਨ ਵਾਲੇ, ਖੜ ਕੇ ਵੇਖਣ ਵਾਲੇ ਤੇ ਲੱਤਾਂ ਖਿੱਚਣ ਵਾਲੇ ਸਦਾ ਸੀ, ਅੱਜ ਵੀ ਹੈ ਨੇ। ਔਰ ਵਧਾਈ ਦੇ ਪਾਤਰ ਹੋ ਤੁਸੀਂ ਕਿ ਤੁਸੀਂ ਉਹ ਲੜਨ ਵਾਲੀ ਧਿਰ ਹੋ। ਗੁਰੂ ਨਾਨਕ ਸਾਹਿਬ ਕਿਹੜੀ ਧਿਰ ਸੀ? ਖੜ ਕੇ ਦੇਖਣ ਵਾਲੀ, ਲੜਨ ਵਾਲੀ। ਗੁਰੂ ਅਰਜਨ ਪਾਤਸ਼ਾਹ ਕਿਹੜੀ ਧਿਰ ਸੀ? ਲੜਨ ਵਾਲੀ। ਬਾਬਾ ਬੰਦਾ ਬਹਾਦਰ, ਗੁਰੂ ਤੇਗ ਬਹਾਦਰ ਸਾਹਿਬ, ਭਗਤ ਸਿੰਘ ਸਰਾਭਾ, ਬਾਬਾ ਸੋਹਣ ਸਿੰਘ ਭਕਨਾ, ਇਹ ਸਾਰੇ ਲੜਨ ਵਾਲੇ ਲੋਕ ਨੇ ਔਰ ਅਸੀਂ ਮਾਣ ਨਾਲ ਕਹਿੰਦੇ ਆ ਕਿ ਅਸੀਂ ਇਹਨਾਂ ਦੇ ਵਾਰਸ ਹਾਂ। ਮੈਂ ਬਸ ਇੱਕ ਦਸ ਕੁ ਸਕਿੰਟ ਦੀ ਗੱਲ ਕਰਕੇ ਆਪਦੀ ਗੱਲ ਨੂੰ ਸਮਾਪਤ ਕਰ ਦੇਣਾ। ਮੈਂ ਇੱਕ ਨਿੱਜੀ ਤਜਰਬਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗਾ। ਮੈਂ ਇੱਕ ਛੋਟੀ ਜਿਹੀ ਜਗ੍ਹਾ ਸੀ ਮੇਰੇ ਗੁਆਂਢ, ਉਹ ਖਰੀਦੀ, ਉਹ ਬੰਦੇ ਬਾਹਰ ਚਲੇ ਗਏ ਤਾਂ ਉਹਨਾਂ ਨੇ ਜਦੋਂ ਸਮਾਨ ਕੱਢਿਆ, ਉਹਦੇ ਚ ਇੱਕ ਲੋਹੇ ਦੀ ਲੱਕੜ ਦੀ ਪੇਟੀ ਨਿਕਲੀ। ਸਾਡੀਆਂ ਪੁਰਾਣੀਆਂ ਬੇਬੇ ਰੱਖਦੀਆਂ ਸੀ ਨਾ ਲੱਕੜ ਦੀਆਂ ਪੇਟੀਆਂ, ਉਹ ਪੇਟੀ ਨਿਕਲੀ, ਮੈਨੂੰ ਚੰਗੀ ਲੱਗੀ। ਮੈਂ ਕਿਹਾ, ਯਾਰ ਪੇਟੀ ਮੈਨੂੰ ਦੇ ਦੇ। ਕਹਿੰਦਾ ਨਹੀਂ। ਮੈਂ ਉਹਨੂੰ ਪੈਸੇ ਆਫਰ ਕੀਤੇ ਵੀ ਇੰਨੇ ਪੈਸੇ ਲੈ ਲਾ, ਕਹਿੰਦਾ ਨਹੀਂ। ਮੈਂ ਕਿਹਾ ਵੀ ਕਿਉਂ ਯਾਰ, ਤੇਰੇ ਕਿਸ ਕੰਮ ਹੈ? ਕਹਿੰਦਾ, ਕੰਮ ਦਾ ਤਾਂ ਪਤਾ ਨਹੀਂ, ਮੇਰੀ ਨਾਨੀ ਦੀ ਵਿਰਾਸਤ ਹੈ। ਤਾਂ ਇੱਕ ਬੰਦਾ ਨਾਨੀ ਦੀ ਵਿਰਾਸਤ ਵੇਚਣ ਲਈ ਤਿਆਰ ਨਹੀਂਗਾ, ਛੱਡਣ ਲਈ ਤਿਆਰ ਨਹੀਂਗਾ। ਉਹ ਤਾਂ ਇੱਕ ਉਹਦੀ ਸਿਰਫ ਇੱਕ ਬੰਦੇ ਦੀ ਨਾਨੀ ਸੀ, ਪਰ ਆਹ ਵਿਰਾਸਤ ਜਿਹੜੀ ਜ਼ਮੀਨ ਹੈ, ਇਹ ਸਾਡੇ ਗੁਰੂ ਨਾਨਕ ਦੀ ਵਿਰਾਸਤ ਏ। ਇਸ ਜ਼ਮੀਨ ਤੇ ਹਲ ਵਾਹ ਕੇ ਸਾਡੇ ਗੁਰੂ ਨਾਨਕ ਨੇ ਨਾਅਰਾ ਦਿੱਤਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਵਿਰਾਸਤ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਦੀ ਵਿਰਾਸਤ ਏ। ਤਾਂ ਅਸੀਂ ਇਹ ਵਿਰਾਸਤ ਕਿਵੇਂ ਛੱਡ ਦੇਵਾਂਗੇ? ਜਿੰਨਾ ਚਿਰ ਸਾਡੇ 'ਚ ਦਮ ਏ, ਸਾਹ ਲੈਂਦੇ ਆ, ਇਸ ਜ਼ਮੀਨ ਦੀ ਰਾਖੀ ਕਰਾਂਗੇ ਤੇ ਇਸ ਲੜਾਈ ਨੂੰ ਚੱਲਦੀ ਹੋਈ ਛੱਡ ਕੇ ਸੰਸਾਰ ਤੋਂ ਜਾਵਾਂਗੇ ਤੇ ਆਉਣ ਵਾਲੀ ਨਸਲ ਨੂੰ ਪ੍ਰੇਰਣਾ ਦੇ ਕੇ ਜਾਵਾਂਗੇ ਕਿ ਇਸ ਲੜਾਈ ਨੂੰ ਕਦੇ ਛੱਡਿਆ ਜੇ ਨਾ, ਕਦੇ ਹਾਰਿਆ ਜੇ ਨਾ। ਇਹਨਾਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਕਿਸਾਨ, ਜੈ ਸੰਘਰਸ਼ ਜੀ, ਵਾਹਿਗੁਰੂ ਜੀ ਕਾ ਖਾਲਸਾ।